ਹੁੰਦੇ ਆ। ਇਸ ਤਰ੍ਹਾਂ ਦਰਬਾਰ ਵਿੱਚ ਵੜਦਿਆਂ ਨਹੀਂ, ਦਰਬਾਰ 'ਚ ਵੜਦਿਆਂ ਸਾਰ ਸਾਡੇ ਹੱਥ ਜੁੜ ਜਾਂਦੇ ਨੇ, ਸਾਡੇ ਨੇਤਰ ਝੁਕ ਜਾਂਦੇ ਨੇ। ਕਿਉਂ? ਕਿਉਂਕਿ ਗੁਰੂ ਕਾ ਅਦਬ ਤੇ ਗੁਰੂ ਕਾ ਭੈ ਹੈ। ਵੀ ਅੱਜ ਮੈਂ ਬਹੁਤ ਵੱਡੀ ਦੁਨੀਆ ਦੀ ਮਹਾਨ ਖੰਡਾਂ ਬ੍ਰਹਮੰਡਾਂ ਦੇ ਮਾਲਕ ਦੀ ਸੰਗਤ ਚਰਨ ਸ਼ਰਨ ਵਿੱਚ ਆਇਆ। ਅਦਬ ਨਾਲ ਗੁਰੂ ਕੇ ਪਿਆਰਿਓ। ਇਸ ਕਰਕੇ ਭੈ ਤੇ ਅਦਬ, ਜੇ ਵੈਸੇ ਭੈ ਹੈ ਤਾਂ ਉੱਥੇ ਅਦਬ ਵੀ ਹੋਏਗਾ, ਸਤਿਕਾਰ ਵੀ ਹੋਏਗਾ। ਤੇ ਜੇ ਭੈ ਹੀ ਹੈ ਨਹੀਂ, ਫਿਰ ਸਤਿਕਾਰ ਵੀ ਕਿੱਥੋਂ ਕਰਦੇ? ਫਿਰ ਮਿਲਣਾ ਵੀ ਕੀ ਹੈ? ਧਰਮ ਤੇ ਸਾਰਾ ਮਸਲਾ ਹੀ ਗੁਰੂ ਕੇ ਪਿਆਰਿਓ ਭੈ ਭਾਵਨਾ ਤੇ ਟਿਕਿਆ ਹੋਇਆ। ਉਹ ਕਿਹਾ ਸੀ ਨਾ ਮਾਤਾ ਬੀਬੀ ਸੁਲੱਖਣੀ ਨੂੰ, ਭਾਈ ਗੁਰਦਾਸ ਜੀ ਮਿਲੇ, ਕਹਿਣ ਲੱਗੇ ਬੜਾ ਮਾਯੂਸ ਹੋ ਕੇ ਜਾ ਰਹੀ ਹੈ, ਕੀ ਗੱਲ? ਕਹਿਣ ਲੱਗੀ ਪੁੱਤਰ ਦੀ ਦਾਤ ਮੰਗਣ ਆਈ ਸਾਂ। ਗੁਰੂ ਹਰਗੋਬਿੰਦ ਸਾਹਿਬ ਨੇ ਕਹਿ ਦੇਖ ਆ ਮੇਰੇ ਨਾਲ, ਸਾਰਾ ਕੁਝ ਸਿਖਾਇਆ। ਕਹਿੰਦੇ ਹੁਣ ਜਦੋਂ ਬਾਹਰ ਆਉਣਗੇ ਨਾ ਤੇ ਆ ਲੈ ਜੀ ਕਲਮ ਕਾਗਜ਼, ਤੇ ਜਦੋਂ ਇਹ ਸ਼ਬਦ ਵਰਤਣਗੇ ਨਾ ਵੀ ਤੇਰੇ ਭਾਗਾਂ ਵਿੱਚ ਕੋਈ ਨਹੀਂ, ਤੇ ਕਲਮ ਤੇ ਕਾਗਜ਼ ਅੱਗੇ ਕਰਕੇ ਕਹਿ ਦੇਈਂ ਜੇ ਉੱਥੇ ਨਹੀਂ ਸੀ ਲਿਖਿਆ ਤੇ ਇੱਥੇ ਲਿਖ ਦੇ। ਬਸ ਜਦੋਂ ਉਸ ਤਰ੍ਹਾਂ ਗਈ, ਅੱਜ ਘੋੜੇ ਤੇ ਚੜ੍ਹੇ ਸਨ ਸਤਿਗੁਰੂ। ਤੇ ਉਸ ਵੇਲੇ ਦਾ ਖਾਕਾ ਕਿਸੇ ਕਵੀ ਨੇ ਬੜਾ ਸੁੰਦਰ ਲਿਖਿਆ ਵੀ ਚਿੱਟਾ ਦਸਤਾਰਾ ਸੀ, ਸੋਹਣਾ ਸੁੰਦਰ ਦਾੜ੍ਹਾ ਸੀ ਹਜ਼ੂਰ ਦਾ। ਅੱਗੇ ਜਾ ਕੇ ਖਲੋਤੀ, ਘੋੜਾ ਰੁਕ ਗਿਆ। ਮਹਾਰਾਜ ਕਹਿੰਦੇ ਮਾਈ ਕੀ ਗੱਲ ਹੈ? ਕਹਿਣ ਲੱਗੇ ਗੱਲ ਕੀ, ਕੱਲ੍ਹ ਵੀ ਆਈ ਸਾਂ।
ਹਾਂਜੀ ਰਜੋਤ ਜੀ, ਅੱਜ ਬਹੁਤ ਖੁਸ਼ੀ ਦਾ ਮੌਕਾ ਹੈ, ਗੁਰੂ ਸਾਹਿਬ ਦੇ ਅੱਜ ਇੱਕ ਗੁਰਪੁਰਬ ਵੀ ਆ। ਅੱਜ ਇੱਕ ਜਿਹੜਾ ਕਿ ਤੁਹਾਡਾ ਪੰਜ ਬਾਣੀਆਂ ਦਾ ਪਾਠ ਦਾ ਜਿਹੜਾ ਗੁਟਕਾ ਵੀ ਰਿਲੀਜ਼ ਕੀਤਾ ਗਿਆ, ਬਹੁਤ ਹੀ ਇੱਕ ਸ਼ੁਭ ਕੰਮ ਵੀ ਹੋਇਆ ਹੈ ਸੰਗਤ ਲਈ ਵੀ। ਅੱਜ ਕੀ ਕਹਿਣਾ ਚਾਹੁੰਦੇ ਹੋ?
ਇਹ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਕਿਰਪਾ ਹੋਈ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਅੱਜ ਦੇ ਦਿਹਾੜੇ ਪਹਿਲੀ ਵਾਰ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹਰਿਮੰਦਰ ਸਾਹਿਬ ਵਿਖੇ ਕੀਤਾ ਸੀਗਾ ਤੇ ਉਸ ਦੀ ਜਿਹੜੀ ਅੱਜ ਦਾ ਜਿਹੜਾ ਗੁਰਪੁਰਬ ਹੈ ਉਸ ਨੂੰ ਸਮਰਪਿਤ ਹੈ, ਜਦੋਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਉਤਸਵ ਪੁਰਬ ਮਨਾ ਰਹੇ ਤੇ ਦਾਸਾਂ ਤੇ ਮਿਹਰ ਹੋਈ ਅਕਾਲ ਪੁਰਖ ਸਾਹਿਬ ਦੀ ਓਟ ਆਸਰਾ ਲੈ ਕੇ ਸੰਤਾਂ ਮਹਾਂਪੁਰਸ਼ਾਂ ਤੇ ਵਿਦਵਾਨਾਂ ਤੋਂ ਸੇਧ ਲੈ ਕੇ ਨਿਤਨੇਮ ਦੀਆਂ ਜਿਹੜੀਆਂ ਬਾਣੀਆਂ ਹਨ, ਸੱਤ ਬਾਣੀਆਂ, ਉਹਨਾਂ ਦਾ ਸਟੀਕ ਅੰਗਰੇਜ਼ੀ ਔਰ ਪੰਜਾਬੀ ਵਿੱਚ ਦਾਸ ਕੋਲੋਂ ਸੇਵਾ ਲਈ ਹੈ। ਮਹਾਰਾਜ ਨੇ ਇਹ ਸੇਵਾ ਆਪਣੇ ਆਪ ਲਈ ਹੈ ਤੇ ਮੈਂ ਤੇ ਜਿਵੇਂ ਇੱਕ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਇੱਕ ਗੂੰਗੇ ਤੋਂ ਗੀਤਾ ਦੇ ਅਰਥ ਕਰਾ ਲਏ ਸੀ, ਉਸੇ ਤਰ੍ਹਾਂ ਇਹ ਦਾਸ ਤੋਂ ਸੇਵਾ ਲੈ ਲਈ। ਸੋ ਇਹ ਨਿਤਨੇਮ ਦੀ ਸਟੀਕ ਨੌਜਵਾਨ ਪੀੜ੍ਹੀ ਲਈ ਤੇ ਆਮ ਪਾਠਕਾਂ ਲਈ ਸਰਲ ਪੰਜਾਬੀ ਔਰ ਸਰਲ ਅੰਗਰੇਜ਼ੀ ਵਿੱਚ ਛਾਪੀ ਗਈ ਹੈ ਤੇ ਗੁਰੂ ਸਾਹਿਬ ਦੀ ਬਾਣੀ ਦਾ ਪੜ੍ਹ ਕੇ ਲਾਹਾ ਲੈ ਕੇ ਅਸੀਂ ਆਪਣਾ ਜੀਵਨ ਸਫਲਾ ਕਰ ਸਕਦੇ ਹਾਂ। ਤੇ ਅਸੀਂ ਗੁਰੂ ਸਾਹਿਬ ਦੇ ਉਪਦੇਸ਼ਾਂ 'ਤੇ ਚੱਲੀਏ ਤੇ ਨਾਮ ਬਾਣੀ ਤੇ ਆਪਣੇ ਇਸ਼ਟ ਨਾਲ ਪਿਆਰ ਕਰੀਏ ਤੇ ਪਿਆਰ ਕਰਕੇ ਜਿਹੜਾ ਉਸ ਇਲਾਹੀ ਉਪਦੇਸ਼ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਸੋ ਉਸ ਇਲਾਹੀ ਸੰਦੇਸ਼ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਨਾਮ ਹੈ ਤੁਹਾਡਾ?
ਮੈਂ ਡਾਕਟਰ ਹਰਜੋਤ ਸਿੰਘ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹਾਂ ਜੀ। ਅੱਜ ਵਿਸ਼ੇਸ਼ ਤੌਰ 'ਤੇ ਅਸੀਂ ਸਰਦਾਰ ਰਣਜੋਤ ਸਿੰਘ ਹੁਣਾਂ ਦੀ ਨਿਤਨੇਮ ਗੁਟਕਾ ਸਾਹਿਬ ਦੇ ਰਿਲੀਜ਼ ਸਮਾਰੋਹ 'ਤੇ ਪਹੁੰਚੇ ਹਾਂ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹਾਂ ਕਿ ਸਰਦਾਰ ਰਣਜੋਤ ਸਿੰਘ ਹੁਣਾਂ ਨੇ ਇੱਕ ਵੱਖਰੀ ਰੀਤ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ ਕਿ ਮੈਨੂੰ ਮੇਰੀ ਲਾਈਫ ਦੇ ਵਿੱਚ, ਮੇਰੀ ਉਮਰ ਦੇ ਵਿੱਚ ਮੈਂ ਪਹਿਲੀ ਵਾਰ ਵੇਖ ਰਿਹਾ ਕਿ ਪੰਜ ਬਾਣੀਆਂ ਦਾ ਗੁਟਕਾ ਤਿਆਰ ਕਰਕੇ, ਬੜੀ ਖੂਬਸੂਰਤੀ ਨਾਲ ਤਿਆਰ ਕਰਕੇ ਉਸ ਦਾ ਰਿਲੀਜ਼ ਸਮਾਰੋਹ ਕੀਤਾ ਜਾ ਰਿਹਾ ਹੈ। ਮੈਨੂੰ ਲੱਗਦਾ ਕਿ ਇਹ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਦੀ ਗੱਲ ਹੈ, ਬੜੀ ਵਧਾਈ ਵਾਲੀ ਗੱਲ ਹੈ ਔਰ ਬਹੁਤ ਹੀ ਪਾਇਦਾਰ ਗੱਲ ਹੈ। ਸੰਗਤ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਉਹ ਇਹ ਗੁਟਕਾ ਸਾਹਿਬ ਨੂੰ ਜ਼ਰੂਰ ਪੜ੍ਹਨ, ਦੇਖਣ ਕਿ ਇਹਦੀ ਵੱਖਰਤਾ ਕੀ ਹੈ, ਤਾਂ ਜੋ ਅੱਗੇ ਤੋਂ ਇਹ ਪਰੰਪਰਾ ਹੋਰ ਅੱਗੇ ਤੋਰੀ ਜਾ ਸਕੇ। ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ।
ਕੀ ਨਾਮ ਹੈ?
ਚਰਨਜੀਤ ਸਿੰਘ ਨਾਮ ਹੈ ਜੀ ਮੇਰਾ। ਮੈਂ ਮਾਨਵਤਾ ਭਲਾਈ ਸੇਵਾ ਸੁਸਾਇਟੀ, ਜਿਸ ਦੇ ਰਾਹੀਂ ਅਸੀਂ ਕੈਂਪ ਲਗਾ ਰਹੇ ਹਾਂ, ਮੈਡੀਕਲ ਕੈਂਪ, ਮੈਂ ਉਹਦਾ ਚੇਅਰਪਰਸਨ ਹਾਂ।
ਸਰ, ਅੱਜ ਜਿਵੇਂ ਗੁਰੂ ਸਾਹਿਬ ਦਾ ਅੱਜ ਗੁਰਪੁਰਬ ਵੀ ਹੈ, ਗੁਰਪੁਰਬ ਦੇ ਨਾਲ ਨਾਲ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉੱਥੇ ਪੰਜ ਬਾਣੀ ਜਿਹੜਾ ਪਾਠ ਜਾਂ ਗੁਰੂ ਗੁਰੂ ਗ੍ਰੰਥ ਸਾਹਿਬ ਦਾ ਗੁਟਕਾ ਵੀ ਰਿਲੀਜ਼ ਕੀਤਾ ਜਾ ਰਿਹਾ, ਉਹਦੇ ਨਾਲ ਨਾਲ ਇੱਕ ਮੈਡੀਕਲ ਕੈਂਪ ਵੀ ਲਗਾਇਆ ਜਾ ਰਿਹਾ।
ਜੀ ਜੀ। ਜੀ ਜੀ।
ਕੀ ਕੀ ਉਹ 'ਚ ਕੀਤਾ ਜਾ ਰਿਹਾ ਜੀ?
ਮੁਬਾਰਕ ਦਿਨ ਹੈ ਜੀ, ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਾ ਪਹਿਲਾ ਦਿਨ ਹੈ, ਜਦੋਂ ਮਹਾਰਾਜ ਨੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਅੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਸੀ। ਲੇਕਿਨ ਜੋ ਇਹ ਸਥਾਨ ਹੈ ਜਵੱਦੀ ਟਕਸਾਲ 'ਚ, ਜਿੱਥੇ ਆਪਾਂ ਬੈਠੇ ਹਾਂ, ਖਲੋਤੇ ਹਾਂ, ਗੱਲ ਕਰ ਰਹੇ ਹਾਂ, ਇਸ ਸਥਾਨ ਦੇ ਵਿੱਚ ਵਾਧਾ ਇਹ ਹੈ ਵੀ ਅੱਜ ਬਰਸੀ ਦਾ ਦਿਨ ਹੈ ਸੰਤ ਬਾਬਾ ਸੁੱਚਾ ਸਿੰਘ ਹੋਰਾਂ ਦੀ। ਔਰ ਸੰਤ ਬਾਬਾ ਸੁੱਚਾ ਸਿੰਘ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਕੀਰਤਨ ਦੀ ਪਰੰਪਰਾ ਨੂੰ ਜਿਉਂਦਿਆਂ ਰੱਖਿਆ ਹੈ ਔਰ ਉਸ ਪਰੰਪਰਾ ਨੂੰ ਹੋਰ ਦੂਣੀ ਤੇ ਚੌਗੁਣੀ ਜਿਹੜੀ ਤਰੱਕੀ ਹੈ ਉਹ ਬਖਸ਼ ਰਹੇ ਨੇ ਸੰਤ ਬਾਬਾ ਅਮੀਰ ਸਿੰਘ ਜੀ। ਜਿੱਥੋਂ ਤੱਕ ਮੈਡੀਕਲ ਕੈਂਪ ਦਾ ਤਾਲੁਕ ਹੈ, ਅਸੀਂ ਸੋਚਿਆ ਕਿ ਰੂਹਾਨੀ ਖੁਰਾਕ ਜਿਹੜੀ ਹੈ ਉਹ ਤੇ ਸੰਤ ਬਾਬਾ ਜੀ ਇੱਥੇ ਤਕਸੀਮ ਕਰ ਰਹੇ ਨੇ, ਨਾਮ ਸਿਮਰਨ ਦਾ ਅਭਿਆਸ ਚੱਲ ਰਿਹਾ, ਲੇਕਿਨ ਨਾਲ ਨਾਲ ਜਿਹੜੇ ਵਿਅਕਤੀ ਪਰੇਸ਼ਾਨ ਨੇ, ਆਪਣੇ ਸਰੀਰਕ ਤੌਰ 'ਤੇ ਕਮੀਆਂ ਪੇਸ਼ੀਆਂ ਨੇ, ਉਹਨਾਂ ਦਾ ਵੀ ਨਾਲ ਇਲਾਜ ਕੀਤਾ ਜਾ ਸਕੇ। ਇਸ ਕਰਕੇ ਅਸੀਂ ਮੈਡੀਕਲ ਕੈਂਪ ਦੇ ਵਿੱਚ ਇੱਕ ਡੈਂਟਿਸਟ ਦਾ, ਇੱਕ ਹੋਮਿਓਪੈਥੀ ਦਾ, ਇੱਕ ਫਿਜ਼ੀਓਥੈਰੇਪੀ ਦਾ ਔਰ ਦੂਸਰਾ ਫੋਰਟਿਸ ਹਸਪਤਾਲ ਦੇ ਇੰਚਾਰਜ ਜਿਹੜੇ ਸੀ ਡਾਕਟਰ ਮਨਦੀਪ ਸੈਣੀ ਜੀ, ਉਹਨਾਂ ਦੀ ਮਿਹਰਬਾਨੀ ਦੇ ਨਾਲ ਅਸੀਂ ਇਹ ਕੈਂਪ ਜਿਹੜਾ ਨਾ ਇੱਥੇ ਲਗਾ ਰਹੇ ਹਾਂ, ਤਾਂ ਕਿ ਮੈਡੀਕਲ ਲਾਈਨ ਦੇ ਅੰਦਰ ਚੋਣਵੇਂ ਡਾਕਟਰ ਜਿਹੜੇ ਨੇ ਆ ਕੇ ਮਰੀਜ਼ਾਂ ਦੀ ਦੇਖਭਾਲ ਕਰ ਸਕਣ। ਔਰ ਇਸ ਨਾਲ ਸਾਡੀ ਸੁਸਾਇਟੀ ਨੂੰ ਵੀ ਮਾਣ ਹੈ ਕਿ ਅਸੀਂ ਸਮਾਜ ਦੇ ਲੋੜਵੰਦ ਬੰਦਿਆਂ ਦੀ ਸਹਾਇਤਾ ਜਿਹੜੀ ਕਰਕੇ ਆਪਣੀ ਅੰਤਰੀਵ ਖੁਸ਼ੀ ਜਿਹੜੀ ਉਹ ਲੈ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਨੁਰਾਗ ਸਿੰਘ ਹੈ। ਸੋ ਮੇਰਾ ਸਿੱਖ ਇਤਿਹਾਸ ਨਾਲ, ਸਿੱਖ ਚਿੰਤਨ ਨਾਲ, ਸਿੱਖ ਫਿਲਾਸਫੀ ਨਾਲ, ਸਿੱਖ ਮਿਊਜ਼ਿਕ ਨਾਲ ਬਹੁਤ ਪੁਰਾਣਾ ਚੱਲਿਆ ਆ ਰਿਹਾ ਸੰਬੰਧ। ਇਸੇ ਵਿਸ਼ੇ 'ਚ ਕਈ ਕਿਤਾਬਾਂ ਵੀ ਲਿਖੀਆਂ ਅਤੇ ਅੱਜ ਜਿਹੜਾ ਪ੍ਰੋਗਰਾਮ ਅਸੀਂ ਕਰ ਰਹੇ ਹਾਂ, ਉਹ ਹੈ ਸਰਦਾਰ ਰਣਜੋਧ ਸਿੰਘ ਵੱਲੋਂ ਨਿਤਨੇਮ ਦੇ ਗੁਟਕੇ ਨੂੰ ਇੱਕ ਨਿਵੇਕਲੀ ਪਹਿਚਾਣ ਦੇ ਕੇ ਪਰ ਰਿਲੀਜ਼ ਕਰਨਾ। ਅਤੇ ਹੁਣ ਸਰਦਾਰ ਗੁਰਮੁਖ ਸਿੰਘ, ਜਿਹੜੇ ਗਿਆਨੀ ਗੁਰਮੁਖ ਸਿੰਘ ਜੀ ਸੀ, ਇਹਨਾਂ ਦੇ ਦਾਦਾ ਜੀ, ਪਿਤਾ ਜੀ ਗਿਆਨੀ ਭਗਤ ਸਿੰਘ ਜੀ, ਇਹ ਉਹਨਾਂ ਦੇ ਭਗਤ ਪੁੱਤਰ ਹੈ, ਜਿਹਦੇ ਅੰਦਰ ਗੁਰਬਾਣੀ ਗਈ ਹੈ ਅਤੇ ਗੁਰਬਾਣੀ ਨੂੰ ਪਛਾਣਦੇ ਹੈ ਅਤੇ ਗੁਰਬਾਣੀ ਨੂੰ ਇਹ ਕਿਸੇ ਨਾ ਕਿਸੇ ਤਰੀਕੇ ਲੋਕਾਂ ਤੱਕ ਪਹੁੰਚਾਉਣ ਦੀ ਇਹ ਤੀਸਰੀ ਉਪਰਾਲਾ ਉਹਨਾਂ ਦਾ। ਪਹਿਲਾਂ ਉਹਨਾਂ ਨੇ ਨਿਤਨੇਮ ਦਾ ਇੱਕ ਗੁਟਕਾ ਕੱਢਿਆ ਸੀ, ਛੋਟਾ ਸੀ, ਟਾਈਮਜ਼ ਆਫ ਇੰਡੀਆ ਨਾਲ ਕੱਢਿਆ ਸੀ। ਦੂਸਰਾ ਫਿਰ ਇੱਕ ਹੋਰ ਗੁਟਕਾ ਛੋਟਾ ਕੱਢਿਆ, ਬਹੁਤ ਛੋਟਾ, ਜਿਹੜਾ ਆਮ ਅਸੀਂ ਕਹਿੰਦੇ ਹਾਂ ਵੀ ਜਰਮਨੀ 'ਚ ਛਪਿਆ ਸੀ ਜੀ ਬੀੜ ਜਿਹੜੀ ਇੰਨੀ ਛੋਟੀ। ਹੁਣ ਜਿਹੜਾ ਛਪਿਆ ਇਹ ਉਹਦੀਆਂ ਗੁਣ ਤਾਂ ਇਹ ਆਪੇ ਦੱਸਣਗੇ, ਪਰ ਗੁਣ ਇਹ ਹੈ ਕਿ ਇਹਦੇ 'ਚ ਬੰਦਾ ਪੜ੍ਹਦਾ ਪੜ੍ਹਦਾ ਜੇ ਇਹਦਾ ਪਾਠ ਸੁਣਨਾ ਚਾਹਵੇ ਤਾਂ ਉਹਦੇ ਅੰਦਰ ਵੀ ਕੋਡ ਲਿਖਿਆ, ਉਹਨੂੰ ਸਕੈਨ ਕਰੋ ਅਤੇ ਉਸਦੀ ਤੁਸੀਂ ਸੁਣ ਸਕਦੇ ਹੋ ਜਿਹੜੀ ਹੈ ਪਾਠ। ਇਹ ਗੁਟਕਾ ਜਿਹੜਾ ਹੈ ਕਿ ਨਿਤਨੇਮ ਦੀਆਂ 7 ਬਾਣੀਆਂ ਆਪਾਂ ਘਟਾ ਕੇ 5 ਕਰਤੀਆਂ, ਉਹਨਾਂ ਨੇ 7 ਬਾਣੀਆਂ ਪੂਰੀਆਂ ਦਿੱਤੀਆਂ। ਤੀਸਰਾ, ਛਪਾਈ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਛਪਾਈ, ਉਹਦੀ ਜਿਲਦ, ਉਹਦੀ ਪ੍ਰੈਜੈਂਟੇਸ਼ਨ ਉਹ ਬਾ ਕਮਾਲ ਹੈ। ਅਤੇ ਜਿਹੜੇ ਇਹਨਾਂ ਦੀ ਮੇਰਾ ਅਰਦਾਸ ਹੈ ਕਿ ਮੇਰਾ ਛੋਟਾ ਭਰਾ ਹੈ, ਇਸ ਦੀ ਜਿਹੜੀ ਸੇਵਾ ਹੈ ਉਹ ਥਾਏ ਪਾਏ, ਸਫਲ ਹੋਵੇ ਅਤੇ ਲੋਕਾਂ ਤੱਕ ਪਹੁੰਚੇ, ਲੋਕ ਪੜ੍ਹਨ। ਤੋ ਅੱਜ ਜਿਹੜਾ ਇੱਕ ਦਿਹਾੜਾ ਵੀ ਜਿਹੜਾ ਨਾ, ਪਹਿਲਾ ਪ੍ਰਕਾਸ਼ ਪੁਰਬ ਹੈ ਗੁਰੂ ਗ੍ਰੰਥ ਸਾਹਿਬ ਦਾ। ਅਤੇ ਪ੍ਰਕਾਸ਼ ਇਹ ਹੁੰਦਾ ਜਿਹੜੀ ਬਾਣੀ ਪੜ੍ਹ ਕੇ ਤੁਹਾਡੇ ਮਨਾਂ 'ਚ ਕੋਈ ਪ੍ਰਕਾਸ਼ ਹੋਵੇ, ਉਹ ਅਸਰ ਕਰਦੀ ਹੈ। ਅਤੇ ਉਹੀ ਸਾਡੇ ਗੁਰੂਆਂ ਨੇ, ਉਸੇ ਲਈ ਗੁਰੂਆਂ ਨੇ ਸਾਡਿਆਂ ਨੇ ਇਹ ਬਾਣੀ ਰਚੀ ਵੀ ਲੋਕ ਕਲਯੁੱਗ ਦੇ ਵਿੱਚ ਹਨੇਰੇ 'ਚ ਭਟਕ ਰਹੇ ਨੇ ਅਤੇ ਉਹਨਾਂ ਨੂੰ ਅਸੀਂ ਕਿਵੇਂ ਪ੍ਰਕਾਸ਼ਮਾਨ ਕਰਨਾ ਰੱਬ ਦੇ ਨਾਂ ਨਾਲ, ਅੱਲ੍ਹਾ ਦੇ ਨਾਮ ਨਾਲ, ਰਾਮ ਦੇ ਨਾਮ ਨਾਲ। ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਜਿੰਨੇ ਵੀ ਐਟਰੀਬਿਊਟਸ, ਕਰਮ ਨਾਮ, ਕਿਰਤ ਨਾਮ ਐਕਚੁਅਲੀ, ਕਰਮ ਨਾਮ ਤਾਂ ਦਸਾਂ ਗੁਰਾਂ 'ਚ ਯੂਜ਼ ਹੋਏ ਨੇ, ਉਹ ਹੈਗੇ ਸੀ, ਉਹ ਪਰਮਾਤਮਾ ਲਈ ਯੂਜ਼ ਕਰਕੇ ਇੱਕ ਨਵੇਕਲਾ ਗ੍ਰੰਥ ਬਣਾਇਆ ਸੀ।
ਠੀਕ ਹੈ।